ਵੇ ਰੈਵ ਕਰਦੇ ਦੁਬਾਰੇ ਆ ਬਾਰੀ ਪੱਟੀ ਜਾਂਦੇ ਆ ਚਫਰਦਾ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਡਾਂਗਾ ਮਰੀ ਜਾਂਦੇ ਆ ਹਾਂਜੀ ਇਧਰ ਕਰ ਮੜਾ ਜਾ ਇਧਰ ਨੂੰ ਕਰ ਬਣਾ ਐਨਕ ਨਹੀਂ ਆ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਆ ਜੇ ਉਹ ਡਾਂਗਾ ਮਰੀ ਜਾਂਦਾ ਪੰਜਾਬ ਦੇ ਲੋਕ ਆ ਦੇਖੋ ਤਾਂ ਬੁੱੱਛੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਕੌਣ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਦੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾਕਿਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬਿਨੇ ਆਪਣੇ ਪੋਲਾ ਰਾਮਾਂ ਦੇ ਸਾਰਿਆਂ ਦੇ ਨਾਕੇ ਆ ਬਈ ਆ ਬਾਰੀ ਪੱਟੀ ਆ ਬਾਰੀ ਨਾਲ ਖੁੱਲੀ ਬਾਰੀ ਨਾਲ ਖੁੱਲੀ ਸਿਸ ਕਰਕੇ ਬਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਬਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਤੱਕ ਆ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕੇ ਆ ਬਈ ਥਾਂ ਥਾਂ ਤੇ ਨਾਕੇ ਆ ਸੋ ਪੰਜਾਬ ਦੇ ਲੋਕਾਂ ਨੂੰ ਸੋਡੇ ਸਾਰੇ ਇਹ ਗੱਲ ਖੜੀ ਆ। ਬਾਈ ਬਾਈ ਪੱਟੀ ਵਾਲੇ ਬਾਰੀ ਉੱਧ। ਹਾਂਜੀ। ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ। ਦਾਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ। ਸਾਰੇ ਬੰਦਿਆਂ ਨੂੰ ਘਰੋ ਘਰੀ ਫੜੀ ਜਾਂਦੇ ਆ। ਤੇਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਾਈ। ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਓ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੂੰ ਬੰਬਰ ਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਾਈ ਆਹ ਦੇਖੋ ਹੱਥ ਕਿੰਨਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੇ ਬਾਈ ਪਰ ਪੰਤਸਿਆਂ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰਦੇ ਸੰਦੇ ਕਰੋ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਲੋ ਕਰ ਲੋ ਹੀ ਕਰਨਾ ਹਾਂਜੀ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਆਜੋ ਆਜੋ ਜੀ ਕੋਈ ਗੱਲਬਾਤ ਕਰਨੀ ਆਜੋ ਬਾਹਰ ਆ ਜੀ ਬਾਹਰ ਆ ਜੀ ਕੋਈ ਕਰੋ ਇਸ ਤੇ ਚਰਚਾ ਕਰੋ ਪੰਜਾਬ ਸਰਕਾਰ ਜੈਕਾਰਾ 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 ਭਗਵੰਤ ਮਾਨ ਜੈਕਾਰਾ ਪੰਜਾਬ ਸਰਕਾਰ ਜੈਕਾਰਾ ਪੰਜਾਬ ਸਰਕਾਰ ਭਗਵੰਤ ਮਾਨ ਜੈਕਾਰਾ ਪੰਜਾਬ ਸਰਕਾਰ ਜੈਕਾਰਾ ਪਿਆਰ ਸਰਕਾਰ ਚੱਲੀ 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 ਜਾਂਦਾ ਬਈ ਆਹ ਤੋਰੇ ਡਾਡੀ ਆਹ ਗੱਲ ਆਹ ਦੇਖੋ ਆਪਾਂ ਆਹ ਦੇਖੋ ਪਿਛੜਾ ਰਹੀਆਂ ਕਰਤੂਕਾਂ ਚਲੋ ਚਲੋ